ਕਿਸਾਨ ਭਰਾਵੋ, ਕਈ ਵਾਰ ਆਪਣੀ ਮੱਝ ਜਾਂ ਗਾਂ ਸੂਣ ਤੋਂ ਬਾਅਦ ਪੂਰੇ ਦੁੱਧ ਤੇ ਨਹੀਂ ਆਉਂਦੀ। ਕਈ ਵਾਰੀ 20-25 ਦਿਨ ਵੀ ਹੋ ਜਾਂਦੇ ਨੇ, ਪਰ ਫਿਰ ਵੀ ਉਹ 4-5 ਲੀਟਰ ਜਿਹੜਾ ਦੁੱਧ ਦਿੰਦੀ ਆ। ਇਹਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਸਮਝੀਏ ਵੀ ਆਮ ਤੌਰ ਤੇ ਆਪਣੀਆਂ ਮੱਝਾਂ ਜਾਂ ਗਾਵਾਂ ਸੂਣ ਤੋਂ 10-15 ਦਿਨ ਦੇ ਅੰਦਰ ਪੂਰੇ ਦੁੱਧ ਤੇ ਆ ਜਾਂਦੀਆਂ ਨੇ, ਜਿੰਨਾ ਉਹ ਦੁੱਧ ਦੇ ਸਕਦੀਆਂ ਨੇ ਪੂਰੇ ਦੁੱਧ ਤੇ ਆ ਜਾਂਦੀਆਂ ਨੇ। ਪਰ ਕੀ ਹੁੰਦਾ ਵੀ ਕਈ ਵਾਰੀ ਕੋਈ ਕਾਰਨ ਇਸ ਤਰ੍ਹਾਂ ਦਾ ਹੋ ਸਕਦਾ ਹੈ ਵੀ ਪਸ਼ੂ ਆਪਣਾ ਦੁੱਧ ਨਹੀਂ ਵਧਦਾ। ਇਹਦੇ ਪਿੱਛੇ ਇੱਕ ਮੇਨ ਕਾਰਨ ਜਿਹੜਾ ਹੋ ਜਾਂਦਾ, ਕਈ ਵਾਰੀ ਸੂਣ ਦੇ ਸਮੇਂ ਪਸ਼ੂ ਨੂੰ ਜਿਹੜੀ ਜੇਰ ਪੂਰੀ ਨਹੀਂ ਪੈਂਦੀ, ਜੇਰ ਦਾ ਕੁਝ ਹਿੱਸਾ ਸਰੀਰ ਦੇ ਅੰਦਰ ਰਹਿ ਜਾਂਦਾ, ਬੱਚੇਦਾਨੀ ਦੇ ਵਿੱਚ ਰਹਿ ਜਾਂਦਾ ਤੇ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਪਸ਼ੂ ਨੂੰ ਬੁਖਾਰ ਰਹਿਣਾ ਸ਼ੁਰੂ ਹੋ ਜਾਂਦਾ ਤੇ ਪਸ਼ੂ ਖਾਣਾ ਪੀਣਾ ਵੀ ਘੱਟ ਕਰ ਦਿੰਦਾ ਤੇ ਦੁੱਧ ਤੇ ਵੀ ਨਹੀਂ ਪਸ਼ੂ ਜਿਹੜਾ ਪੂਰਾ ਆਉਂਦਾ। ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਲੱਗਦੀ ਆ ਤਾਂ ਪਸ਼ੂ ਆਪਾਂ ਡਾਕਟਰ ਨੂੰ ਜ਼ਰੂਰ ਦਿਖਾਉਣਾ। ਡਾਕਟਰ ਉਹਦੀ ਬੱਚੇਦਾਨੀ ਦੇ ਵਿੱਚ ਦਵਾਈਆਂ ਧਰਦਾ, ਬੱਚੇਦਾਨੀ ਦੀ ਸਫਾਈ ਕਰਦਾ ਤੇ ਇਹਦੇ ਨਾਲ ਕੀ ਆ ਵੀ ਕੁਝ ਦਿਨ ਦਵਾਈ ਧਰਨ ਦੇ ਨਾਲ ਪਸ਼ੂ ਦੀ ਬੱਚੇਦਾਨੀ ਚੋਂ ਇਨਫੈਕਸ਼ਨ ਠੀਕ ਹੋ ਜਾਂਦੀ ਆ ਤੇ ਪਸ਼ੂ ਦਾ ਦੁੱਧ ਵਧਣਾ ਜਿਹੜਾ ਆਪਣੇ ਆਪ ਸ਼ੁਰੂ ਹੋ ਜਾਂਦਾ ਤੇ ਦਿੱਕਤ ਆਪਣੀ ਖਤਮ ਹੋ ਜਾਂਦੀ ਆ। ਪਰ ਕਈ ਵਾਰ ਕੀ ਹੁੰਦਾ ਹੈ ਵੀ ਜਿਹੜਾ ਦੂਜਾ ਵੱਡਾ ਕਾਰਨ ਹੋ ਸਕਦਾ ਹੈ ਵੀ ਪਸ਼ੂ ਦੇ ਸਰੀਰ ਦੇ ਵਿੱਚ ਕੀੜੇ ਹੋਣ, ਕਿਉਂਕਿ ਪਸ਼ੂ ਦੇ ਸਰੀਰ 'ਚ ਜਦੋਂ ਕੀੜੇ ਹੁੰਦੇ ਨੇ, ਖੁਰਾਕ ਦਾ ਵੱਡਾ ਹਿੱਸਾ ਨਾ ਕੀੜੇ ਹੀ ਖਾ ਜਾਂਦੇ ਨੇ ਤੇ ਉਹਨਾਂ ਨੂੰ ਵਰਮ ਵੀ ਆਪਾਂ ਕਹਿੰਦੇ, ਤੁਸੀਂ ਜਿੰਨੀ ਮਰਜ਼ੀ ਵਧੀਆ ਖੁਰਾਕ ਦੇਈ ਜਾਓ, ਪਰ ਉਹ ਖੁਰਾਕ ਨਾ ਪੂਰੀ ਤਰ੍ਹਾਂ ਹਾਜ਼ਮ ਹੁੰਦੀ ਹੈ ਤੇ ਖੁਰਾਕ ਦਾ ਵੱਡਾ ਹਿੱਸਾ ਕੀੜੇ ਖਾ ਜਾਂਦੇ ਨੇ। ਇਸ ਕਰਕੇ ਜਿਹੜਾ ਦੁੱਧ ਪੂਰਾ ਨਹੀਂ ਆਪਾਂ ਨੂੰ ਮਿਲਦਾ, ਪਸ਼ੂ ਦਾ ਦੁੱਧ ਵਧਦਾ ਨਹੀਂ। ਇਸੇ ਕਰਕੇ ਆਪਾਂ ਨੂੰ ਜਿਹੜੀ ਪਸ਼ੂਆਂ ਨੂੰ ਡੀਵਰਮਿੰਗ ਦੀ ਦਵਾਈ ਦੇਣੀ ਹੈ ਤੇ ਡੀਵਰਮਿੰਗ ਵਾਲੀਆਂ ਗੋਲੀਆਂ ਕਹਿ ਕੇ ਤੁਸੀਂ ਜਿਹੜੀ ਆਪਣੀਆਂ ਦਵਾਈਆਂ ਵਾਲੀਆਂ ਦੁਕਾਨਾਂ ਨੇ ਉਹਨਾਂ ਤੋਂ ਕਹਿ ਕੇ ਲੈ ਸਕਦੇ ਹੋ, ਕੀੜੇ ਵਾਲੀਆਂ ਗੋਲੀਆਂ ਕਹਿ ਦਿਓ। ਤੇ ਇਹ ਗੋਲੀਆਂ ਪਸ਼ੂ ਨੂੰ ਜੇ ਆਪਾਂ ਦੇ ਦਿੰਦੇ ਹਾਂ, ਇੱਕ ਜਾਂ ਦੋ ਗੋਲੀਆਂ ਦੇਣ ਦੀ ਲੋੜ ਪੈਂਦੀ ਹੈ, ਡੀਵਰਮਿੰਗ ਹੋ ਜਾਂਦੀ ਹੈ, ਪਸ਼ੂ ਦੇ ਅੰਦਰੋਂ ਸਾਰੇ ਤਰ੍ਹਾਂ ਦੇ ਜੇ ਕੋਈ ਕੀੜੇ ਨੇ ਤਾਂ ਖਤਮ ਹੋ ਜਾਂਦੇ ਨੇ ਤੇ ਖੁਰਾਕ ਪਸ਼ੂ ਨੂੰ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਦੁੱਧ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ। ਪਰ ਇਹ ਜੇਕਰ ਦੋਵੇਂ ਹੀ ਕਾਰਨ ਨਹੀਂ, ਬੱਚੇਦਾਨੀ ਵੀ ਸਾਫ਼ ਹੈ, ਡੀਵਰਮਿੰਗ ਆਪਾਂ ਕੀਤੀ ਹੋਈ ਆ, ਪਰ ਫਿਰ ਵੀ ਜਿਹੜਾ ਪਸ਼ੂ ਆਪਣਾ ਦੁੱਧ ਨਹੀਂ ਵਧਦਾ, ਤਾਂ ਫਿਰ ਆਪਾਂ ਤੁਹਾਨੂੰ ਇੱਥੇ ਇੱਕ ਖਾਸ ਜਿਹੜਾ ਫਾਰਮੂਲਾ ਦੱਸਾਂਗੇ ਜਿਹਦੇ ਨਾਲ ਪਸ਼ੂ ਦਾ ਦੁੱਧ ਛੇਤੀ ਵਧਣਾ ਸ਼ੁਰੂ ਹੋ ਜਾਂਦਾ। ਦੇਖਿਆ ਪਰਖਿਆ ਹੋਇਆ ਫਾਰਮੂਲਾ ਇਹ, ਆਪਾਂ ਸਾਰੀਆਂ ਹੀ ਦੇਸੀ ਚੀਜ਼ਾਂ ਨੇ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ, ਕਿਵੇਂ ਆਪਾਂ ਪਸ਼ੂ ਨੂੰ ਦੇਣੀਆਂ ਨੇ, ਇਹ ਤੁਸੀਂ ਨੋਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਦੇ ਉੱਤੇ। ਇਸ ਚੈਨਲ ਦੇ ਉੱਤੇ ਆਪਾਂ ਤੁਹਾਡੇ ਨਾਲ ਖੇਤੀ ਨਾਲ ਜਾਂ ਪਸ਼ੂ ਪਾਲਣ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਲਿਆਉਂਦੇ ਰਹਿੰਦੇ ਆ। ਜੋ ਕੋਈ ਕਿਸਾਨ ਚੈਨਲ ਦੇ ਨਾਲ ਨਵੇਂ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ।
ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਕੋਈ ਆਪਾਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਪਾਉਂਦੇ ਰਹਿੰਦੇ ਆ, ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਦੇਖਦੇ ਹਾਂ, ਅਗਲੀ ਗੱਲ ਕਰਦੇ ਹਾਂ ਵੀ ਫਾਰਮੂਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਵਰਤਣੇ ਨੇ, ਕਿ ਕਿਸ ਤਰ੍ਹਾਂ ਉਹ ਆਪਾਂ ਆਪਣੇ ਪਸ਼ੂਆਂ ਨੂੰ ਦੇਣਾ। ਤੋ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਹੈ ਪਾਈਆ ਗੁੜ, 250 ਗ੍ਰਾਮ ਗੁੜ ਲੈਣਾ, 100 ਗ੍ਰਾਮ ਮੇਥੀ ਦਾਣਾ ਲੈ ਲਿਓ ਤੇ 50 ਗ੍ਰਾਮ ਆਪਾਂ ਨੂੰ ਸੌਂਫ ਦੀ ਲੋੜ ਹੈ, 50 ਗ੍ਰਾਮ ਜਵੈਣ ਤੇ 50 ਹੀ ਗ੍ਰਾਮ ਆਪਾਂ ਸਫੈਦ ਜੀਰਾ ਲੈਣਾ। ਵੱਡੀ ਇਲਾਇਚੀ ਲੈ ਲਿਓ, 8-10 ਦਾਣੇ ਵੱਡੀ ਇਲਾਇਚੀ ਦੇ ਵਾਧੂ ਨੇ। ਤੇ ਮੇਥੀ ਨੂੰ ਕੀ ਕਰਨਾ? ਮੇਥੀ ਨੂੰ ਆਪਾਂ ਰਾਤ ਨੂੰ ਭਿਉਂ ਕੇ ਰੱਖ ਦੇਣਾ ਪਾਣੀ ਦੇ ਵਿੱਚ। ਸੁਬਾਹ ਪਾਣੀ ਉਹਦਾ ਕੱਢ ਕੇ ਮੇਥੀ ਨੂੰ ਰਗੜ ਲਿਓ, ਕਿਉਂਕਿ ਜਿਹੜੀ ਸੁੱਕੀ ਮੇਥੀ ਰਗੜਨੀ ਔਖੀ ਆ। ਤੇ ਬਾਕੀ ਦੀ ਜਿਹੜੀ ਸਾਰੀ ਸਮੱਗਰੀ ਆ, ਜੋ ਸਾਰੀਆਂ ਚੀਜ਼ਾਂ ਆਪਾਂ ਉਹਨਾਂ ਨੂੰ ਰਗੜ ਕੇ ਗੁੜ ਦੇ ਵਿੱਚ ਬਣਾ ਲਿਓ। ਇਹਨਾਂ ਸਾਰੀਆਂ ਚੀਜ਼ਾਂ ਦੀਆਂ ਨਾ ਆਪਾਂ ਦੋ ਤਿੰਨ ਪੇੜੀਆਂ ਜਿਹਾ ਬਣਾ ਲਿਓ ਤੇ ਇਹ ਇੱਕ ਦਿਨ ਦੀ ਖੁਰਾਕ ਹੈ। 8-10 ਦਿਨ ਆਪਾਂ ਨੂੰ ਜਿਹੜਾ ਇਹ ਦੇਣ ਦੀ ਲੋੜ ਹੈ। ਤੇ ਇਹ ਪੇੜੇ ਜਿਹੜੇ ਜਾਂ ਇਹ ਪੇਡੀਆਂ ਜਾਂ ਜਿਹੜੀਆਂ ਗੋਲੀਆਂ ਆਪਾਂ ਉਹਨਾਂ ਨੂੰ ਦੇਣੀਆਂ ਕਿਵੇਂ ਨੇ? ਜਾਂ ਤਾਂ ਪੱਠਿਆਂ ਤੋਂ ਪਹਿਲਾਂ ਦੇ ਦਿਓ, ਜਾਂ ਸਾਰਿਆਂ ਨਾਲੋਂ ਵਧੀਆ ਵੀ ਦੁੱਧ ਕੱਢਣ ਦੇ ਸਮੇਂ ਵੀ ਆਪਾਂ ਦੇ ਸਕਦੇ ਹਾਂ। ਤੇ 8-10 ਦਿਨਾਂ ਦੇ ਵਿੱਚ ਹੀ ਜਿਹੜਾ ਦੁੱਧ ਵਧਣਾ ਸ਼ੁਰੂ ਹੋ ਜਾਊਗਾ। ਆਪਾਂ ਨੂੰ ਪਤਾ ਇਹ ਫਾਰਮੂਲਾ ਜਿਹੜਾ ਵਰਤਣ ਦੇ ਨਾਲ ਪਸ਼ੂਆਂ ਦੀ ਹਾਜ਼ਮ ਸ਼ਕਤੀ ਬਹੁਤ ਜ਼ਿਆਦਾ ਵੱਧਦੀ ਹੈ। ਜਿਹੜੀ ਵੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ, ਉਹ ਪਸ਼ੂ ਨੂੰ ਪੂਰੀ ਹਾਜ਼ਮ ਹੁੰਦੀ ਹੈ, ਕਿਉਂਕਿ ਕਈ ਵਾਰੀ ਆਪਾਂ ਖੁਰਾਕ ਦਿੰਦੇ ਹਾਂ, ਪਸ਼ੂ ਦੇ ਹਾਜ਼ਮਾ ਨਹੀਂ ਆਉਂਦੀ, ਉਹ ਅਣਪਚਿਆ ਕੱਢੀ ਜਾਂਦਾ। ਸੋ ਇੱਕ ਗੱਲ ਹੋਰ ਜਿਹੜੀ ਜ਼ਰੂਰੀ ਆ, ਆਮ ਪਸ਼ੂ ਪਾਲਕ ਗਲਤੀ ਕਰਦੇ ਨੇ ਵੀ ਪਸ਼ੂਆਂ ਦੀ ਖੁਰਾਕ ਦੇ ਵਿੱਚ ਨਮਕ ਜ਼ਰੂਰ ਆਪਾਂ ਮਿਲਾਉਣਾ। ਕਈ ਕਿਸਾਨ ਵੀਰ ਇਹੋ ਜਿਹੇ ਨੇ ਜਿਹੜੇ ਪਸ਼ੂਆਂ ਨੂੰ ਨਮਕ ਨਹੀਂ ਦਿੰਦੇ। ਨੂਣ ਜਿਹੜਾ ਪਸ਼ੂਆਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਇਹਨੂੰ ਚਾਹੋ ਤਾਂ ਫੀਡ ਜਿਹੜੀ ਬਣਵਾਉਂਦੇ ਹੋ, ਫੀਡ ਦੇ ਵਿੱਚ ਪਾ ਲਿਓ, ਦੇਸੀ ਮਿਲ ਜਾਂਦਾ, ਜਾਂ ਫਿਰ ਦੇਸੀ ਨਮਕ ਦੇ ਵੱਡੇ ਵੱਡੇ ਡਲੇ ਹੁੰਦੇ ਆ, ਉਹ ਤੁਸੀਂ ਖੁਰਲੀਆਂ ਦੇ ਵਿੱਚ ਰੱਖ ਦਿਓ। ਪਸ਼ੂ ਆਪਣੀ ਮਰਜ਼ੀ ਨਾਲ ਚੱਟਦਾ ਰਹਿੰਦਾ ਤੇ ਉਹਦੇ ਨਾਲ ਤਾਂ ਜੀਭ ਜਿਹੜੀ ਸਾਫ਼ ਰਹਿੰਦੀ ਹੈ ਤੇ ਨਮਕ ਦੀ ਜਿਹੜੀ ਘਾਟ ਹੈ ਉਹ ਪੂਰੀ ਹੁੰਦੀ ਹੈ ਤੇ ਖਾਣ ਪੀਣ ਦੇ ਵਿੱਚ ਪਸ਼ੂ ਦੀ ਰੁਚੀ ਵੱਧਦੀ ਹੈ, ਕਿਉਂਕਿ ਨਮਕ ਜਿਹੜਾ ਹਾਜ਼ਮੇ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦਾ। ਬਾਕੀ ਨਮਕ ਦੇ ਨਾਲ ਜਿਹੜਾ ਸਭ ਤੋਂ ਵੱਡਾ ਹੈ ਨਾ, ਪਸ਼ੂ ਦਾ ਪਿਆਸ ਵੱਧਦੀ ਹੈ, ਪਾਣੀ ਜ਼ਿਆਦਾ ਪੀਂਦਾ ਹੈ। ਹੁਣ ਆਪਾਂ ਨੂੰ ਪਤਾ ਹੈ ਵੀ ਦੁੱਧ ਦੇ ਵਿੱਚ 95% ਤਾਂ ਪਾਣੀ ਹੀ ਹੁੰਦਾ। ਉਹ ਜਿੰਨਾ ਪਸ਼ੂ ਵੱਧ ਪਾਣੀ ਪੀਂਦਾ, ਉਨਾ ਹੀ ਉਹ ਵੱਧ ਦੁੱਧ ਦਿੰਦਾ। ਸੋ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਦੇ ਵਾਸਤੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਕਰਕੇ ਹਮੇਸ਼ਾ ਇਹ ਧਿਆਨ ਰੱਖਣਾ ਵੀ ਸਾਫ਼ ਪਾਣੀ, ਠੰਡਾ ਪਾਣੀ ਜ਼ਰੂਰਤ ਮੁਤਾਬਕ ਪਸ਼ੂਆਂ ਦੇ ਕੋਲੇ ਹਰ ਵਕਤ ਉਪਲਬਧ ਹੋਵੇ ਤੇ ਜਿੰਨਾ ਪਾਣੀ ਜ਼ਿਆਦਾ ਪੀਂਦਾ, ਉਨਾ ਹੀ ਜਿਹੜਾ ਪਸ਼ੂ ਆਪਣਾ ਵਧੀਆ ਦੁੱਧ ਦੇਊਗਾ। ਸੋ ਵੀਰੋ, ਇਹ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਧਿਆਨ 'ਚ ਰੱਖਦੇ ਹਾਂ, ਜਿਵੇਂ ਬੱਚੇਦਾਨੀ ਦੀ ਸਫਾਈ ਵੱਲ ਦੇਖੀਏ ਜਾਂ ਡੀਵਰਮਿੰਗ ਕੀਤੀ ਹੈ, ਨਹੀਂ ਕੀਤੀ ਤਾਂ ਕਰੀਏ, ਜਾਂ ਫਿਰ ਜ਼ਰੂਰਤ ਮੁਤਾਬਕ ਇਹ ਦੇਸੀ ਫਾਰਮੂਲਾ ਆਪਾਂ ਵਰਤ ਲਈਏ ਤੇ ਪਸ਼ੂ ਦਾ ਜਿਹੜਾ ਪਾਣੀ ਵਗੈਰਾ ਦਾ ਪੂਰਾ ਪ੍ਰਬੰਧ ਆਪਾਂ ਸਹੀ ਤਰੀਕੇ ਹਰ ਵਕਤ ਪਸ਼ੂ ਦੇ ਕੋਲ ਹੋਵੇ ਤਾਂ ਦੁੱਧ ਆਪਣੇ ਆਪ ਵਧੂਗਾ, ਕੋਈ ਪ੍ਰੋਬਲਮ ਹੀ ਨਹੀਂ ਆਉਂਦੀ।
ਤੇ ਦੁੱਧ ਨਾ ਵਧਣ ਦੇ ਜਿਹੜੇ ਕਾਰਨ ਹੁੰਦੇ ਨੇ, ਆਪਣੀਆਂ ਗਲਤੀਆਂ ਹੀ ਹੁੰਦੀਆਂ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖੋਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ, ਕਦੇ ਵੀ ਆਪਾਂ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਤਾਂ ਇਹਨੂੰ ਹੋਰ ਕਿਸਾਨ ਦੋਸਤਾਂ ਦੇ ਨਾਲ ਜ਼ਰੂਰ ਸਾਂਝੀ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਅੱਗੇ ਵਾਸਤੇ ਪਸ਼ੂ ਪਾਲਣ ਜਾਂ ਖੇਤੀ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਜੀ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।